ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਕੈਸੀ ਵਸਤ ਵਸਾਹੀਐ, ਜੈਸੀ ਨਿਭੇ ਨਾਲ। ਸੋ ਕਹੋ ਢਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਐਥੇ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੋ ਭਾਖੇ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੋ ਭਾਖੇ। ਗੁਰ ਕੇ ਚਰਨ ਉਪਰ ਬਲ ਜਾਈ। ਦਿਨਸ ਰੈਨ ਸਾਸ ਸਾਸ ਸੰਭਾਲੀ, ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸਰਣਾਈ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੋ ਭਾਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ। ਸਾਹਿਬ ਸਰੋਈ ਸਾਇਥੀ ਜੈ ਹਮਾਰੀ ਪੀਰ। ਤੀਰ ਤੁਹੀ ਸੈਥੀ ਤੁਹੀ ਤੂੰ ਤਬ ਤਲਵਾਰ। ਨਾਮ ਤਿਆਰੋ ਜੋ ਜਪੈ ਭਏ ਸਿੰਧ ਭਵ ਪਾਰ। ਗੁਰੂ ਗਰੀਬ ਨਵਾਜ ਸਵਈਆ ਕਾਨ ਜੂ ਬਾਸਵਈਆ। ਜਬ ਚਾਰੁਈ ਬੀਰਨ ਰਨ ਮੈਂ ਤਬ ਔਰ ਸਿਉ ਅਰ ਜੋ ਉਚਰੈ। ਜਬ ਚਾਰੋ ਈ ਬੀਰ ਹਨੇ ਰਨ ਮੈਂ ਤਬ ਔਰ ਸਿਉ ਹਾਰ ਜੋ ਉਚਰੈ। ਅਬ ਕੋ ਭਟ ਹੈ ਹਮਰੇ ਦਲ ਮੈਂ ਇਹ ਸਮੋਹੇ ਜਾਏ ਕੈ ਜੁਧ ਕਰੈ। ਆਤੀ ਬਲਵਾਨ ਸੋ ਧਾਇ ਕੈ ਜਾਏ ਕੈ ਕਾਏ ਕਰੇ ਸੋ ਲਰੇ ਨਾ ਡਰੇ। ਸਭ ਸਿਉ ਇਮ ਸਿਆਮ ਪੁਕਾਰ ਕਹਿਓ ਕੋ ਹੈ ਅਰ ਕੋ ਬਿਨ ਪ੍ਰਾਣ ਕਰੈ। ਸਭ ਸਿਉ ਇਮ ਸਿਆਮ ਪੁਕਾਰ ਕਹਿਓ ਕੋ ਹੈ ਅਰ ਕੋ ਬਿਨ ਪ੍ਰਾਣ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।